ਅਸਲਾਮ ਅਲੈਕੁਮ ਬਈ ਦੋਸਤੋ, Waqar Tareen Vlogs 'ਚ ਇੱਕ ਦਫਾ ਫਿਰ ਤੁਹਾਨੂੰ ਜੀ ਆਇਆਂ ਨੂੰ। ਅੱਜ ਅਸੀਂ ਮੌਜੂਦ ਹਾਂ Government High School Qila Didar Singh number ਇੱਕ। ਇਹ ਨੰਬਰ ਇੱਕ ਤੇ ਨੰਬਰ ਦੋ ਤੇ ਸ਼ਾਇਦ ਮੇਰਾ ਖਿਆਲ ਹੁਣ ਹੀ ਸ਼ੁਰੂ ਹੋਏ ਨੇ, ਪਹਿਲਾਂ ਨੰਬਰ ਇੱਕ ਹੀ ਸੀ। ਇਹ ਸਕੂਲ ਜੋ ਸਾਡੇ ਇਲਮ ਦੇ ਮੁਤਾਬਿਕ, ਜੋ ਇੱਥੇ ਬਜ਼ੁਰਗਾਂ ਨੇ ਦੱਸਿਆ ਕਿ ਚੌਧਰੀ ਅਬਦੁੱਲਾ ਸਾਹਿਬ ਨੇ ਇਹ ਸਕੂਲ ਤਾਮੀਰ ਕਰਾਇਆ ਸੀ। ਜਿਹੜਾ ਇੱਥੇ ਜਿਹੜਾ ਬੋਰਡ ਲੱਗਾ ਹੈ, ਜਿਹੜਾ ਕਿ ਅੱਗੇ ਚੱਲ ਕੇ ਅਸੀਂ ਤੁਹਾਨੂੰ ਵਿਖਾਵਾਂਗੇ, ਜਿਹਦੇ 'ਚ ਉੱਨੀ ਸੌ ਬੱਤੀ ਤੋਂ ਲੈ ਕੇ ਤੇ ਹੁਣ ਤੱਕ ਦੇ ਸਾਰੇ ਜਿੰਨੇ ਵੀ ਇੱਥੇ ਪੋਜੀਸ਼ਨ ਹੋਲਡਰ ਨੇ, ਉਹਨਾਂ ਸਭ ਦੇ ਨਾਮ ਲਿਖੇ ਨੇ। ਜਿਹੜੇ ਸੰਤਾਲੀ ਤੋਂ ਪਹਿਲਾਂ ਦੇ ਨੇ ਉਹਨਾਂ ਦੇ ਵੀ ਨਾਮ ਨੇ, ਜਿਹੜੇ ਸੰਤਾਲੀ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਵੀ ਨਾਮ ਲਿਖੇ ਨੇ। ਤੇ ਇਹਦਾ ਮਤਲਬ ਉੱਨੀ ਸੌ ਤੀਹ ਦੇ ਅੱਗੇ ਪਿੱਛੇ ਸਕੂਲ ਚੌਧਰੀ ਅਬਦੁੱਲਾ ਸਾਹਿਬ, ਜਿਹੜੀ ਇੱਕ ਬੜੀ ਵੈਲ ਨੋਨ ਸ਼ਖਸੀਅਤ ਸਨ ਕਿਲਾ ਦੀਦਾਰ ਸਿੰਘ ਦੀ, ਉਹਨਾਂ ਨੇ ਇਹ ਤਾਮੀਰ ਕਰਾਇਆ ਸੀ। ਤੇ ਥੋੜਾ ਜਿਹਾ ਕਿਲਾ ਦੀਦਾਰ ਸਿੰਘ ਦੇ ਮੁਤਲਕ ਤੁਹਾਨੂੰ ਮੈਂ ਦੱਸਦਾ ਚੱਲਾਂ ਕਿ ਕਿਲਾ ਦੀਦਾਰ ਸਿੰਘ ਜਿਹੜਾ ਹੈ, ਬੁਨਿਆਦੀ ਤੌਰ ਤੇ ਇਹ ਕਿਲਾ ਨਹੀਂ ਸੀ। ਇਹ ਮੁਗਲ ਚੱਕ ਵਾਲੇ ਜਿਹੜੇ ਸਰਦਾਰ ਸਨ, ਉਹਨਾਂ ਦੀ ਫੈਮਿਲੀ ਦਾ ਇੱਕ ਬੰਦਾ ਇੱਥੇ ਆਇਆ, ਉਹਦੇ ਵਾਸਤੇ ਉਹਨਾਂ ਨੇ ਇਹ ਜਿਹੜੀ ਜਗ੍ਹਾ ਨੂੰ ਆਬਾਦ ਕੀਤਾ। ਉਹ ਜਗ੍ਹਾ ਨੂੰ ਆਬਾਦ ਕੀਤਾ, ਉਹਦੇ ਨਾਲ ਜਿੰਨੇ ਵੀ ਕੋਈ ਕਾਮੇ ਚਾਰੇ ਸਨ ਉਹ ਵੀ ਸਾਰੇ ਉਹਦੇ ਨਾਲ ਆਏ ਤੇ ਉਹ ਜਿਹੜਾ ਉਹ ਆਬਾਦੀ ਸੀ ਉਹ ਉਹਦੇ ਸਾਈਡਾਂ ਤੇ ਇੱਕ ਦੀਵਾਰ ਬਣ ਗਈ। ਤੇ ਦੱਸਦੇ ਨੇ ਕਿ ਜਦੋਂ ਅਠਾਰਾਂ ਸੌ ਸਤਵੰਜਾ ਦੇ ਵਿੱਚ ਗਾਲਬਨ ਅੰਗਰੇਜ਼ਾਂ ਨੇ ਚੜ੍ਹਾਈ ਕੀਤੀ ਤੇ ਉਹਨਾਂ ਨੇ ਇਹਦਾ ਮੁਹਾਸਰਾ ਕਰ ਲਿਆ ਕਿ ਕਿਲ੍ਹਾ ਸਮਝ ਕੇ, ਤੇ ਉਹ ਫਿਰ ਉਹਨਾਂ ਨੂੰ ਲੋਕਾਂ ਨੇ ਦੱਸਿਆ ਕਿ ਇਹ ਕਿਲ੍ਹਾ ਨਹੀਂ, ਬੁਨਿਆਦੀ ਤੌਰ ਤੇ ਇਹ ਇੱਕ ਆਬਾਦੀ ਹੈ। ਤੇ ਫਿਰ ਤੱਕ ਉਸ ਤਰ੍ਹਾਂ ਉਹਦੇ ਨਾਲ ਉਹਨਾਂ ਨੇ ਠੀਕ ਕੀਤਾ। ਖੈਰ, ਉਹ ਇੱਕ ਅਲੱਗਾ ਚੀਜ਼ ਹੈ, ਉਹ ਇੱਕ ਅਲੱਗਾ ਵਲੌਗ 'ਚ ਤੁਹਾਨੂੰ ਉਹਦੇ ਬਾਰੇ 'ਚ ਦੱਸਾਂਗੇ ਇਨਫੋਰਮੇਸ਼ਨ ਸਾਰੀ। ਤੇ ਅੱਜ ਅਸੀਂ ਮੌਜੂਦ ਹਾਂ ਕਿਲਾ ਦੀਦਾਰ ਸਿੰਘ ਸਕੂਲ ਦੇ ਵਿੱਚ। ਜੁੜੇ ਰਹੋ ਜੇ ਸਾਡੇ ਨਾਲ ਐਂਡ ਤੱਕ, ਤੁਹਾਨੂੰ ਪੂਰਾ ਸਕੂਲ ਦਾ ਵਿਜ਼ਿਟ ਕਰਾਉਂਦੇ ਹਾਂ। ਜਿਹੜੇ ਜਿਹੜੇ ਲੋਕ ਇੱਥੇ ਪੜ੍ਹ ਕੇ ਗਏ ਨੇ, ਜਿਨ੍ਹਾਂ ਦੇ ਇੱਥੇ ਨਾਮ ਲਿਖੇ ਨੇ, ਯਕੀਨਨ ਤੁਹਾਨੂੰ ਯਾਦਾਂ ਤਾਜ਼ਾ ਹੋਣਗੀਆਂ ਪੁਰਾਣੀਆਂ। ਪੁਰਾਣੀ ਬਿਲਡਿੰਗ ਬੜੇ ਅੱਛੀ ਤਰ੍ਹਾਂ ਮੇਨਟੇਨ ਉਹਨਾਂ ਨੇ ਕੀਤੀ ਹੈ। ਇੱਥੇ ਗ੍ਰੀਨਰੀ ਦਾ ਨਿਜ਼ਾਮ ਅਗਰ ਤੁਸੀਂ ਵੇਖੋ ਮੇਰੇ ਪਿੱਛੇ, ਬੜਾ ਸੋਹਣਾ ਉਹਨਾਂ ਨੇ ਸਾਰਾ ਮੇਨਟੇਨ ਕੀਤਾ ਤੇ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਜੁੜੇ ਰਹੋ ਜੀ ਸਾਡੇ ਨਾਲ ਐਂਡ। ਅੱਛਾ ਜੀ, ਇਹ ਜੋ ਬੋਰਡ ਤੁਹਾਨੂੰ ਥੋੜਾ ਜਿਹਾ ਦੂਰੋਂ ਕਰਕੇ ਵੀ ਵਿਖਾ ਦਿੰਦੇ ਹਾਂ ਤੇ ਫਿਰ ਵਨ ਬਾਈ ਵਨ ਤੁਹਾਨੂੰ ਇਹਦੇ ਨਾਮ ਪੜ੍ਹ ਕੇ ਸੁਣਾਵਾਂਗੇ ਅਸੀਂ। ਇਹਦੇ 'ਚ ਜਿਹੜਾ ਪਹਿਲਾ ਨਾਮ ਲਿਖਿਆ ਹੈ, ਹਾਂਜੀ, ਪਹਿਲੇ ਨੰਬਰ ਦੇ ਉੱਤੇ ਹੈ ਲੌਹੇ ਇਮਤਿਆਜ਼ ਗੌਰਮੈਂਟ ਹਾਈ ਸਕੂਲ ਕਿਲਾ ਦੀਦਾਰ ਸਿੰਘ, ਮੁਰੱਤਬ ਚੌਧਰੀ ਲਿਆਕਤ ਹੁਸੈਨ ਚੀਮਾ, ਅਬਦੁਲ ਸਬੂਰ ਸਦੀਕੀ, ਅਬਦੁਲ ਮੁਸੱਵਰ ਸਦੀਕੀ। ਅੱਛਾ ਜੀ, ਇੱਥੇ ਪਹਿਲਾ ਨਾਮ ਜਿਹੜਾ ਲਿਖਿਆ ਉਹ ਲਿਖਿਆ ਅਮੋਲਕ ਰਾਮ। ਇਹ ਉੱਨੀ ਸੌ ਪੈਂਤੀ ਦੇ ਵਿੱਚ ਇਹਨਾਂ ਟਾਪ ਕੀਤਾ ਚਾਰ ਸੌ ਇਕਾਹਠ ਨੰਬਰ ਲੈ ਕੇ। ਦੂਸਰਾ ਵੇ ਕਿਸ਼ੋਰੀ ਲਾਲ ਚੋਪੜਾ, ਇਹ ਚੌਧਰੀ ਚੱਕ, ਇਹ ਜੇ ਉੱਨੀ ਸੌ ਛੱਤੀ। ਫਿਰ ਉੱਨੀ ਸੌ ਸੈਂਤੀ ਦੇ ਵਿੱਚ ਆ ਜਾਂਦਾ ਸੁਲਤਾਨ ਅਲੀ ਪਪਨਾਖਾ, ਅਸਗਰ ਹੁਸੈਨ ਵਰੀ ਕੇ ਤਾਰੜ, ਦਲੀਪ ਸਿੰਘ, ਇਹ ਜਿਹੜਾ ਨਾਮ ਆ ਜਾਂਦਾ ਇੱਥੇ ਦਲੀਪ ਸਿੰਘ ਜਾਗੋ ਵਾਲਾ। ਫਿਰ ਉਸ ਤੋਂ ਬਾਅਦ ਬਰਕਤ ਅਲੀ ਕਾਮੋ ਮੱਲੀ ਉੱਨੀ ਸੌ ਚਾਲੀ। ਫਿਰ ਉੱਨੀ ਸੌ ਇਕਤਾਲੀ ਚ ਮੁਹੰਮਦ ਸਈਦ ਗਾਜ਼ੀ ਚੱਕ, ਉੱਨੀ ਸੌ ਬਤਾਲੀ ਦੇ ਵਿੱਚ ਤਰਲੋਕ ਨਾਥ ਪੰਜ ਗਰਾਈ, ਉਸ ਤੋਂ ਬਾਅਦ ਆਈ ਜਾਂਦੇ ਨੇ ਜਨਾਬ ਅਬਦੁਲ ਸਲਾਮ ਕੋਟ ਭਵਾਨੀ ਦਾਸ, ਉੱਨੀ ਸੌ ਬਤਾਲੀ ਤੋਂ ਬਾਅਦ ਤਰਤਾਲੀ। ਅੱਛਾ ਜੀ, ਚੁਤਾਲੀ ਦੇ ਵਿੱਚ ਇਹਨਾਂ ਨੇ ਲਿਖਿਆ ਹੈ ਕ੍ਰਿਸ਼ਨ ਲਾਲ ਕਿਲਾ ਦੀਦਾਰ ਸਿੰਘ। ਫਿਰ ਪੰਤਾਲੀ ਦੇ ਵਿੱਚ ਬਰਕਤ ਅਲੀ ਚਹਿਲ ਕਲਾਂ, ਫਿਰ ਛਿਆਲੀ ਦੇ ਵਿੱਚ ਮੁਹੰਮਦ ਯੂਸਫ ਕਿਲਾ ਦੀਦਾਰ ਸਿੰਘ, ਫਿਰ ਮਨੀਰ, ਫਿਰ ਕਫਾਇਤੁੱਲਾ, ਫਿਰ ਉੱਨੀ ਸੌ ਛਿਆਲੀ, ਉੱਨੀ ਸੌ ਛਿਆਲੀ ਤੋਂ ਬਾਅਦ ਫਿਰ ਡਾਇਰੈਕਟ ਉੱਨੀ ਸੌ ਛਿਆਲੀ, ਸੰਤਾਲੀ ਤੇ ਫਿਰ ਉਸ ਤੋਂ ਬਾਅਦ ਆ ਜਾਂਦਾ ਉੱਨੀ ਸੌ ਪੰਜਾਹ, ਇਕਵੰਜਾ। ਸ਼ਾਇਦ ਦੋ ਸਾਲ ਇੱਥੇ ਕੋਈ ਤਰਤੀਬ ਨਹੀਂ ਰਹੀ। ਉਸ ਤੋਂ ਬਾਅਦ ਫਿਰ ਇਹ ਸਾਰੇ ਜਿਹੜੇ ਇੱਧਰ ਦੇ ਨਾਮ ਸਨ, ਯੂਸਫ, ਮਨੀਰ, ਕਫਾਇਤੁੱਲਾ, ਮਨਜ਼ੂਰ ਫਾਰੂਕੀ ਰਾਮਕੇ, ਨਸੀਰ ਅਹਿਮਦ ਖਾਨ ਕਿਲਾ ਦੀਦਾਰ ਸਿੰਘ, ਮੁਹੰਮਦ ਸ਼ਰੀਫ ਅਲਵੀ ਚਹਿਲ ਕਲਾਂ, ਚੌਧਰੀ ਜ਼ਫਰੁੱਲਾ ਖਾਨ ਬੁੱਢਾ ਗਰਾਇਆ, ਮੁਹੰਮਦ ਅਰਸ਼ਦ ਕੋਟ ਸ਼ਾਹ ਮੁਹੰਮਦ, ਬਸ਼ੀਰ ਅਹਿਮਦ ਚਹਿਲ ਕਲਾਂ, ਗੁਲਾਮ ਕਾਦਰ ਡੋਗਰਾਂ ਵਾਲਾ। ਠੀਕ ਹੈ ਜੀ। ਉਸ ਤੋਂ ਬਾਅਦ ਦੂਸਰੀ ਤਰਫ ਆ ਜਾਂਦਾ ਫਿਰ ਉੱਨੀ ਸੌ ਅਠਵੰਜਾ ਮੁਹੰਮਦ ਅਖਤਰ ਅਲੀ, ਗਜ਼ਨਫਰ ਅਲੀ ਅਵਾਨ, ਮੁਹੰਮਦ ਸ਼ਫੀਕ, ਮੁਹੰਮਦ ਨਈਮ, ਮੁਹੰਮਦ ਇਰਫਾਨ ਹਮੀਦ, ਮੁਹੰਮਦ ਇਕਬਾਲ, ਅੱਲਾ ਦਿੱਤਾ, ਜਾਵੇਦ ਯੂਸਫ ਉੱਨੀ ਸੌ ਸਤਾਹਠ, ਮੁਹੰਮਦ ਫਾਰੂਕ ਬੱਟ ਉੱਨੀ ਸੌ ਅਠਾਹਠ, ਅਬਦੁਲ ਹਮੀਦ, ਮੁਹੰਮਦ ਯਾਕੂਬ ਹਰਦੋਰ ਵਾਲੀ, ਜ਼ਾਹਦ ਅਸਗਰ ਮਨਹਾਸ ਕਿਲਾ ਦੀਦਾਰ ਸਿੰਘ, ਜਾਵੇਦ ਕੈਸਰ ਬੱਟ ਅਮਰ ਉੱਨੀ ਸੌ ਪਚੱਤਰ, ਯਾਸਿਨ ਸਤੱਤਰ, ਰਾਣਾ ਤਨਵੀਰ ਸਤੱਤਰ, ਮਨਜ਼ੂਰ ਅਹਿਮਦ। ਅੱਛਾ, ਇਸੇ ਤਰ੍ਹਾਂ ਹੀ ਦੂਸਰੀ ਤਰਫ ਵੀ ਇੱਕ ਇਹਨਾਂ ਨੇ ਬਣਾਇਆ। ਬੜੀ ਕਾਵਿਸ਼ ਹੈ ਜੀ ਇਹਨਾਂ ਦੀ ਕਿ ਇਹਨਾਂ ਨੇ ਸਾਰਾ ਰਿਕਾਰਡ ਸਾਂਭ ਕੇ ਰੱਖਿਆ ਤੇ ਉਹਨੂੰ ਪੱਕੇ ਰੰਗਾਂ ਦੇ ਨਾਲ ਲਿਖਿਆ। ਉੱਨੀ ਸੌ ਸਤਾਨਵੇਂ। ਇਹ ਸਾਰੇ ਨਾਮ ਜਿਹੜੇ ਨੇ, ਇਹ ਤੇ ਨਾਮ ਹੁਣ ਇੱਧਰ ਦੇ ਨੇ ਜਿਹੜੇ ਉਰਦੂ ਸਮਝ ਸਕਦੇ ਨੇ। ਪਿੰਡਾਂ ਦੇ ਨਾਮ ਨੇ ਵਿੱਚ ਕਿਲਾ ਦੀਦਾਰ ਸਿੰਘ ਜਾਗੀਆਂ, ਕਿਲਾ ਦੀਦਾਰ ਨਵਾਂ ਪਿੰਡ, ਚੌਧਰੀ ਚੱਕ, ਕਿਲਾ ਦੀਦਾਰ ਬੜੀ ਸ਼ਾਹ ਰਹਿਮਾਨ, ਕੋਟ ਲੱਦਾ, ਚਹਿਲ ਖੁਰਦ, ਹਰਦਰ ਵਾਲੀ। ਇਹ ਸਾਰੇ ਬੰਦਿਆਂ ਦੇ ਨਾਮ ਉਹਨਾਂ ਨੇ ਇਸੇ ਤਰ੍ਹਾਂ ਹੀ ਦੋਵਾਂ ਪਾਸੇ ਲਿਖੇ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਮੇਨ ਹਾਲ ਹੈ, ਇਹ ਉਹਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ, ਮੇਨ ਹਾਲ ਦੇ ਵਿੱਚ ਜਿਹੜਾ ਆਡੀਟੋਰੀਅਮ ਬਣਿਆ ਸਕੂਲ ਦਾ, ਤੇ ਇਹ ਵੀ ਪੁਰਾਣੀ ਬਿਲਡਿੰਗ ਹੈ। ਤੁਸੀਂ ਦੇਖ ਸਕਦੇ ਹੋ, ਉਹੀ ਸਟਾਈਲ ਦੇ ਰੋਸ਼ਨਦਾਨ, ਸਭ ਕੁਝ ਉਹੀ ਪਿਆ। ਛੱਤਾਂ ਇਹਦੀਆਂ ਜਿਹੜੀਆਂ ਨੇ ਉਹ ਚੇਂਜ ਹੋ ਗਈਆਂ ਨੇ। ਬਾਕੀ ਸਕੂਲ ਇਹ ਹਾਲ ਉਹੀ ਉਸੇ ਤਰ੍ਹਾਂ ਹੀ ਹੈ ਮਾਸ਼ਾਅੱਲਾ। ਇਹ ਸਕੂਲ ਦਾ ਮੇਨ ਹਿੱਸਾ ਜੀ ਸਾਰਾ, ਤੁਸੀਂ ਦੇਖ ਸਕਦੇ ਹੋ, ਪੁਰਾਣੀ ਬਿਲਡਿੰਗ ਉਸੇ ਵਕਤ ਦੀ। ਕੁਛ ਇਹਦੇ ਵਿੱਚ ਨਈ ਤਾਮੀਰ ਵੀ ਹੈ। ਇਹ ਵੀ ਇੱਕ ਹਾਜ਼ਰੀ ਬੋਰਡ ਲੱਗਾ ਇੱਥੇ। ਗ੍ਰੀਨਰੀ ਬੜੀ ਜ਼ਬਰਦਸਤ।
ਇਹ ਜਨਾਬ ਤੁਸੀਂ ਦੇਖ ਸਕਦੇ ਹੋ, ਉਹੀ ਬਿਲਡਿੰਗ, ਉਹੀ ਕਮਰੇ, ਉਹੀ ਤਰ੍ਹਾਂ ਦੇ ਬਰਾਮਦੇ। ਬੜਾ ਹੀ ਖੂਬਸੂਰਤ ਵਿਊ ਤੇ ਬੜਾ ਹੀ ਮੇਨਟੇਨਡ ਬਿਲਡਿੰਗ। ਇਹ ਯਕੀਨਨ ਉਸੇ ਵਕਤ ਦੀ ਬਿਲਡਿੰਗ ਦਾ ਸਟਰਕਚਰ ਜਿਹੜਾ ਸਟਾਈਲ ਉਹ ਦੱਸਣ ਡਿਆ ਕਿ ਇਹ ਪੁਰਾਣਾ ਹੈ। ਇਹ ਜਿਹੜਾ ਮਹਿਰਾਬੀ ਬਿਲਡਿੰਗ ਬਣੀ ਹੈ ਨਾ, ਇਸ ਚੀਜ਼ ਦਾ ਸਬੂਤ ਹੈ ਕਿ ਇਹ ਪੁਰਾਣਾ। ਇੱਧਰ ਇਹ ਬੋਹੜ ਦਾ ਦਰਖਤ ਲੱਗਾ, ਇਹ ਵੀ ਹਰੇ ਉਸੇ ਵਕਤ ਦਾ ਹੀ ਹੋਣਾ। ਇਹ ਕੁਛ ਨਏ ਕਮਰੇ ਨੇ, ਇਸ ਤਰਫ ਸਾਰੀ ਨਈ ਬਿਲਡਿੰਗ ਹੈ। ਗ੍ਰੀਨਰੀ ਤੁਸੀਂ ਦੇਖੋ ਕੈਸਾ ਜ਼ਬਰਦਸਤ ਉਹਨਾਂ ਨੇ ਮੇਨਟੇਨ ਕੀਤਾ। ਇਹ ਬੋਹੜ ਦਾ ਦਰਖਤ ਹੈ ਜੀ, ਕਈ ਸ਼ਾਇਦ ਕੋਈ ਯਾਦਾਂ ਵਾਬਸਤਾ ਹੋਣ, ਪਤਾ ਨਹੀਂ ਪੁਰਾਣਾ ਹੈ ਉਸੇ ਦੌਰ ਦਾ ਜਾਂ ਨਵਾਂ ਹੈ। ਆਸਾਰ ਤੇ ਤੇ ਪੁਰਾਣੇ ਨੇ। ਇਹ ਹੁਣ ਤੇ ਵੀਡੀਓ ਵੇਖਣ ਵਾਲੇ ਦੱਸ ਸਕਦੇ ਨੇ ਕਿ ਜਿਨ੍ਹਾਂ ਦੇ ਮੈਂ ਅੱਗੇ ਨਾਮ ਬੋਲੇ ਨੇ, ਅਗਰ ਉਹਨਾਂ ਦੇ ਵਿੱਚੋਂ ਕੋਈ ਹਯਾਤ ਨੇ, ਉਹ ਹੀ ਦੱਸਣਗੇ ਕਿ ਉਹਨਾਂ ਦੇ ਵਕਤ ਦਾ ਜਾਂ ਬਾਅਦ ਦਾ। ਲੇਕਿਨ ਜੋ ਇਹਦੀਆਂ ਜੜ੍ਹਾਂ ਨੇ। ਅੱਛਾ, ਇੱਧਰਲੀ ਤਰਫ ਇਹਦਾ ਮੇਨ ਗਰਾਊਂਡ ਹੈ, ਉਹ ਵੀ ਤੁਹਾਨੂੰ ਥੋੜ੍ਹਾ ਜਿਹਾ ਝਲਕ ਵਿਖਾ ਦਈਏ। ਬੜਾ ਵਸੀਹ ਗਰਾਊਂਡ ਤੁਸੀਂ ਦੇਖ ਸਕਦੇ ਹੋ। ਸਾਈਡਾਂ ਦੇ ਉੱਤੇ ਬੈਠਣ ਵਾਸਤੇ ਵੀ ਸਾਰੀ ਉਹ ਬਣੀ ਹੈ। ਇੱਧਰ ਇਹ ਸਾਰਾ ਜਿਹੜਾ ਸਿਲਸਿਲਾ ਕਰ ਰਿਹਾ, ਨਏ ਕਮਰੇ ਲੱਗਦੇ ਨੇ ਫਿਰ। ਬਾਕੀ ਥੋੜ੍ਹਾ ਜਿਹਾ ਕਰੀਬ ਚੱਲ ਕੇ ਦਿਖਾਉਂਦੇ ਹਾਂ। ਹਾਂ, ਇਹ ਸਾਰੇ ਨਏ ਨੇ ਕਮਰੇ, ਅਸਲ ਬਿਲਡਿੰਗ ਪੁਰਾਣੀ ਹੈ, ਤੁਹਾਨੂੰ ਨਜ਼ਰ ਆ ਰਹੀ ਇਸ ਇਹਦੇ ਵਿੱਚ। ਮੇਰੇ ਖਿਆਲ ਉਸ ਵਕਤ ਸ਼ਾਇਦ ਇਹੀ ਜਦੋਂ ਸਕੂਲ ਬਣਿਆ ਗਿਆ ਤੇ ਇਹ ਬਿਲਡਿੰਗ ਹੋਵੇ ਮੇਨ ਸਿਰਫ, ਬਾਕੀ ਇਹ ਸਾਈਡਾਂ ਵਾਲੇ ਜਿਹੜੇ ਕਮਰੇ ਨੇ ਇਹ ਨਾ ਹੋਣ। ਬਾਕੀ ਜੀ ਦਾਦ ਦਿੱਤੀ ਜਾਂਦੀ ਹੈ ਸਕੂਲ ਇੰਤਜ਼ਾਮੀਆ, ਹੈਡਮਾਸਟਰ ਸਾਹਿਬਾਨ ਜਿਹੜੇ ਵੀ ਇੱਥੇ ਰਹਿ ਕੇ ਗਏ ਨੇ, ਜਿਨ੍ਹਾਂ ਦੀ ਵੀ ਇੱਥੇ ਇਹ ਸਾਰੀ ਤਜ਼ੀਨੋ ਆਰਾਇਸ਼ ਦੇ ਵਿੱਚ ਕਾਵਿਸ਼ ਹੈ। ਬੜਾ ਅੱਛਾ ਪਾਣੀ ਪੀਣ ਦਾ ਨਿਜ਼ਾਮ, ਫਿਲਟਰ ਪਲਾਂਟ ਲੱਗਾ ਸਾਰਾ। ਤੇ ਇਹ ਉਹ ਬਿਲਡਿੰਗ ਹੈ ਪੁਰਾਣੀ। ਤੁਸੀਂ ਦੇਖ ਸਕਦੇ ਹੋ ਉਸ ਉਹੀ ਸਾਰਾ ਸੀਨ।
ਇਹ ਸਾਰੇ ਕਲਾਸਰੂਮ ਨੇ, ਕਲਾਸ ਨਹਮ ਦਹਮ। ਇਹ ਪੁਰਾਣੀ ਬਿਲਡਿੰਗ ਹੈ ਵੇ ਸਾਰੀ। ਇਹ ਕੁਝ ਅੰਬਾਂ ਦੇ ਦਰਖਤ ਲੱਗੇ ਨੇ ਇੱਥੇ, ਕਾਫੀ ਪੁਰਾਣੇ ਦਰਖਤ ਨੇ, ਲੇਕਿਨ ਇੰਨੇ ਜ਼ਿਆਦਾ ਪੁਰਾਣੇ ਨਹੀਂ ਲੱਗਦੇ ਕਿ ਇਹਨਾਂ ਦੇ ਕੋਈ ਸੰਤਾਲੀ ਤੋਂ ਪਹਿਲਾਂ ਦੇ ਹੋਣ। ਲੇਕਿਨ ਇਹ ਜਿਹੜੀ ਬਿਲਡਿੰਗ ਹੈ ਪੁਰਾਣੀ ਹੈ ਸਾਰੀ। ਇਹ ਜਨਾਬ ਨੇਮ ਪਲੇਟ ਵੀ ਲੱਗੀ ਹੈ। ਮੁਹਤਰਮ ਜਨਾਬ ਹਾਜੀ ਰਿਆਜ਼ ਅਹਿਮਦ ਪੂਨੀਆ ਬ੍ਰਦਰਸ ਨੇ Government High School Number One Qila Didar Singh Poonia Brother biology lab की तज़ईन आराइश पर ज़ाती जेब खर्च करके तैयार करवाई। ਬੜਾ ਅੱਛਾ ਕਦਮ ਹੈ ਜੀ। ਰਿਆਜ਼ ਅਹਿਮਦ ਪੂਨੀਆ ਸਾਹਿਬ, ਫਾਇਜ਼ਾ ਬਿਊਟੀ ਕਰੀਮ ਜਿਨ੍ਹਾਂ ਦਾ ਬ੍ਰਾਂਡ ਹੈ ਇੱਕ ਜਿਹੜਾ ਬੜਾ ਇਸ ਵਕਤ ਚੱਲਦਾ ਪਿਆ। ਚਲੋ ਇੱਧਰ ਵੀ ਉਹ ਕਰਦੇ ਨੇ ਪਏ ਆਪਣੀ ਕਾਵਿਸ਼। ਲੋ ਜੀ, ਇਹ ਸੀ ਸਾਰਾ ਸਕੂਲ ਦਾ ਇੱਕ ਵਿਊ ਜਿਹੜਾ ਤੁਹਾਨੂੰ ਦਿਖਾਇਆ ਤੇ ਅਸੀਂ ਕੋਸ਼ਿਸ਼ ਕਰਾਂਗੇ ਚੌਧਰੀ ਅਬਦੁੱਲਾ ਸਾਹਿਬ ਦੀ ਜਿਹੜੀ ਹਵੇਲੀ ਵੀ ਕਹਿੰਦੇ ਨੇ ਇਸ ਵਕਤ ਵੀ ਮੌਜੂਦ ਹੈ ਤੇ ਉਹ ਵੀ ਤੁਹਾਨੂੰ ਦਿਖਾਈ ਜਾਏ।